ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਬੇਟੇ ਦਾ ਇਹ ਕਤਲ ਹੋ ਚੁੱਕਿਆ ਹੈ ਮੰਦਰ ਦੇ ਵਿੱਚ ਇੱਕ ਹਵਨ ਕੁੰਡ ਦੇ ਵਿੱਚ ਦੱਬਿਆ ਗਿਆ ਉਹਦੀ ਲਾਸ਼ ਹੈ ਪੁਲਿਸ ਨੇ ਬਰਾਮਦ ਕਰ ਲਈ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੈਂ ਇਹ ਜਣਾ ਜੀ ਦੇ ਸਾਹਮਣੇ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦਾ ਜਦ ਜਾਨੀ ਜੀ ਬਹੁਤ ਧੀਰ ਦਾ ਮੁੱਢ ਤੋਂ ਇਹ ਕ੍ਰਾਈਮਰ ਲੋਕ ਬੰਦੇ ਨੇ ਬੱਦਰਿਆ ਜੀ ਪਹਿਲਾਂ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਸ਼ੂਰ ਨਹੀਂ ਹੋਣ ਦਿੱਤੀ ਸਾਡੇ ਸ਼ਹਿਰ ਦੇ ਇੱਕ ਬਤਵੰਦਾ ਬੰਦਾ ਇਹਨਾਂ ਦੀ ਫੁੱਲ ਐਂਡ ਬੈਨਲ ਸਪੋਰਟ ਕਰਦਾ ਜੋ ਮੰਂਦਰ ਦਾ ਪ੍ਰਧਾਨ ਬਣਿਆ ਹੋਇਆ ਜੀ ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾ ਡਾਕਟਰੀ ਮਾਣਾ ਹੋਇਆ ਨਾ ਕੁਝ ਹੋਰ ਹੈ ਬਾਹਰ ਦੀ ਬਾਹਰ ਬਗੈਰ ਰੋਜ਼ ਕਰੇ ਤੋਈ ਭੁਕੇ ਗਏ ਨੇ ਜੀ ਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਮੇਰੇ ਬੇਟੇ ਨਾਲ ਤਾਨ ਤਰੀਕ ਵਿਦਿਆ ਨਾਲ ਉਹ ਤਾਂ ਆਵੜਨੇ ਵਿੱਚ ਉਹਦੀ ਮਰਲੀ ਦੇਣਾ ਚਾਹੁੰਦੇ ਸੀ ਜੀ ਇਹ ਤਾਂ ਹੈਡ ਹੈਡ ਇਹਨਾਂ ਦਾ ਜਿਹੜਾ ਦਿਮਾਗ ਵਾਲਾ ਬੰਦਾ ਹੈ ਜੀ ਉਹ ਐ ਅਚੋਕ ਸ਼ਾਸਤਰੀ ਜੀ ਸ਼ੋਕਮਰ ਸ਼ਾਸਤਰੀ ਅਚੋਕਮਰ ਸ਼ਾਸਤਰੀ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਪਹਿਲਾਂ ਦਾ ਇਹ ਬੰਦੇ ਜਿਹੜੇ ਆਏ ਵੀ ਨਹੀਂ ਸਾਰੇ ਕੋਈ ਨਹੀਂ ਕੋਈ ਨਹੀਂ ਜੀ ਸਾਰਾ ਪਰਿਵਾਰ ਘੱਟਾ ਹੋ ਗਿਆ ਪਿਆ ਸ਼ਹਿਰ ਦੇ ਵਿੱਚ ਹਰੇਕ ਮੰਦਰ ਦੇ ਵਿੱਚ ਇਹ ਗੁੰਡੇ ਆਏ ਬਣੇ ਇਹਨਾਂ ਗੁੰਡਿਆਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਨਹੀਂ ਮੇਰੇ ਤਾਂ ਕਿਹਾ ਇਹ ਦੂਰ ਕਿਸੇ ਹੋਰ ਦਾਣਾ ਚੱਲਿਆ ਜਾਵੇ ਕਿਸੇ ਹੋਰ ਦਾਣਾ ਚੱਲਿਆ ਜਾਵੇ ਮੇਰੇ ਭਰਾ ਨੂੰ ਮਾਰਤਾ ਉਹ ਸ਼ਾਸਤਰੀ ਨੇ ਉਹਨੂੰ ਕੱਟ-ਬੱਟ ਕਰਕੇ ਭਗਵਾਨ ਸ਼ੋਕ ਸਾਸਤਰੀ ਨੂੰ ਨੀਨੂ ਸਾਹੂ ਸ਼ਾਇਦਾਂ ਨੂੰ ਫਾਂਸੀ ਦਿੱਤੀ ਜਾਵੇ। ਗੱਲ ਕੀ ਹੋਈ ਸੀ ਕਿਵੇਂ ਸਾਰੀ ਗੱਲਬਾਤ ਵੀਰੇ ਵੀਰਵਾਰ ਦਾ ਦਿਨ ਸੀ। ਸ਼ੇਰੇ ਕਰੋ ਗਿਆ ਉਹ 9:30 ਵਜੇ ਹੱਸ ਖੇਡ ਕੇ ਗਿਆ ਕੋਈ ਗੱਲ ਨਹੀਂ ਕੁਛ ਨਹੀਂ ਹਨਾ ਮੰਮੀ ਨਾਲ ਰੋਟੀ ਖਾ ਕੇ ਗਿਆ ਠੀਕ ਹੈ ਜੀ ਉਹ ਦੁਬਾਰ ਮਮੀ ਕਹਿੰਦੀ ਮੈਨੂੰ ਕੋਈ ਫੋਨ ਨਹੀਂ ਆਇਆ ਕੁਛ ਨਹੀਂ ਆਇਆ ਜੀ ਠੀਕ ਹੈ ਜੀ ਮੈਨੂੰ ਮੇਰੀ ਮਾਂ ਦਾ ਫੋਨ ਆਇਆ 9:30 11 ਇਹ ਪੁੱਤ ਕਾਲੂ ਨੇ ਫੋਨ ਨਹੀਂ ਚੱਕਿਆ ਪਤਾ ਨਹੀਂ ਫੋਨ ਨਹੀਂ ਚੱਕ ਰਿਹਾ ਉਹ ਨਾ ਨਹੀਂ ਤਾਂ 9:30 ਵਜੇ ਵੀ ਰਾਤ ਨੂੰ ਘਰੇ ਆ ਜਾਂਦਾ ਉਹ ਤਾਂ ਠੀਕ ਹੈ ਮੈਂ ਵੀ ਨੇ ਪੈਰ ਉਥੇ ਚੰਡੀਗੜ੍ਹ ਤੋਂ ਤੁਰ ਪਈ ਮੈਂ 1:30 ਵਜੇ ਇੱਥੇ ਪਹੁੰਚ ਗਈ ਸਾਸ਼ਤਰੀ ਮੇਰੀ ਮਾਂ ਨੂੰ ਕੰਪੈਲ ਕਰ ਰਿਹਾ ਕਿ ਚਲ ਆਪ ਥਾਣੇ ਰਪੜ ਗਈਏ ਚਲ ਆਪ ਥਾਣੇ ਰਪੜਦੀਏ ਮੈਂ ਕਿਹਾ ਮੰਮੀ ਤੂੰ ਥਾਣੇ ਨਹੀਂ ਜਾਣਾ ਕਿਉਂਕਿ ਮੈਂ ਆਉਂਦੀ ਨਹੀਂ ਤੂੰ ਥਾਣੇ ਨਹੀਂ ਜਾਣਾ ਜਦੋਂ ਅਸੀਂ ਆਏ ਜੀ ਅਸੀਂ ਆ ਕੇ ਰਪਟ ਲਖਾਈਏ ਉਸ ਤੋਂ ਬਾਅਦ ਰਪਟ ਲਖਾ ਕੇ ਮੇਰੀ ਮਾਂ ਨੇ ਰਪਟ ਦਿੱਤੀ ਆ ਕੀਤਾ ਨਾਮ ਕੀਤਾ ਦੇਵੀ ਨਾਮ ਤੋਂ ਦੇਖ ਤੁਸੀਂ ਚੱਕ ਵੀ ਕਰ ਸਕਦੇ ਹੋ ਅੰਦਰ ਠੀਕ ਹੈ ਜੀ ਉਸ ਤੋਂ ਬਾਅਦ ਅਸੀਂ ਗਏ ਉਸ ਤੋਂ ਬਾਅਦ ਮੈਂ ਤਾਂ ਦੇਖੋ ਕਰੈ ਸੀ ਮੇਰੇ ਹਸਬੰਦ ਗਏ ਮੰਦਰ ਠੀਕ ਹੈ ਜੀ ਮੰਦਰ ਦੇ ਪਿੱਛੇ ਨੂੰ ਐਸੀ ਸੀ ਸਕੂਟਰੀ ਦੇ ਫੋਨ ਪਿਆ ਹੋਊਗਾ ਠੀਕ ਹੈ ਜੀ ਸਕੂਟਰੀ 'ਚ ਕੋਈ ਫੋਨ ਨਹੀਂ ਸੀਗਾ ਤੇ ਉਹ ਦਵਾਜ ਜੀ ਘਰੇ ਆਏ ਇਹ ਸ਼ਾਸਤੀ ਨਾਲ ਸੀਗਾ ਸ਼ਾਸਤੀ ਸਾਨੂੰ ਗੁੰਮਰਾਹ ਕਰ ਰਿਹਾ ਹੈ ਕਹਿੰਦਾ ਜੀ ਉਹ 3 ਤੋਂ 4 ਵਜੇ ਦੇ ਵਿੱਚ ਵਿੱਚ ਮੰਦਰ 'ਚੋਂ ਚਲਾ ਗਿਆ ਸੀ ਇਹ ਕਹ ਕੇ ਕੁੱਤਾ ਪਿਆ ਸੀ ਪਰਮਾਨੰਦ ਨੂੰ ਚਾਬੀ ਫੜਾ ਕੇ ਵੀ ਤੂੰ ਚਾਬੀ ਆਪਣੇ ਕੋਲ ਰੱਖ ਸਕੂਟਰੀ ਬਾਹਰ ਖੜੀ ਹੈ ਸਕੂਟਰੀ ਅੰਦਰ ਲਾ ਦੀ ਰਾਤ ਨੂੰ ਮੈਂ ਕੱਲ ਨੂੰ ਆਉਂਗਾ ਠੀਕ ਹੈ ਜੀ ਸਾਨੂੰ ਐ ਗੁੰਮਰਾਹ ਕੀਤਾ ਗਿਆ ਕਿੱਥੇ ਵੀਰੇ ਠੰਡਕ ਪੈਂਦੀ ਹੈ ਦਿਲ ਨੂੰ ਕੋਈ ਠੰਡਕ ਨਹੀਂ ਤੇ ਮਾਂ ਨੂੰ ਪੁੱਛੋ ਜਿਹਦਾ ਪੁੱਤ ਗਿਆ ਠੀਕ ਹੈ ਜਿਹਦਾ ਜਿਹਦਾ ਪੁੱਤ ਗਿਆ ਉਹ ਪਿਓ ਨੂੰ ਪੁੱਛੋ ਠੀਕ ਹੈ ਜੀ ਅਸੀਂ ਵੀਰੇ ਅਗਲੇ ਦਿਨ ਅਸੀਂ ਅਸਤੇ ਅਗਲੇ ਦਿਨ ਵੀਰੇ ਮੰਦਰ ਚਲੇ ਜਾਈਏ ਮੈਂ ਸਾਰੀ ਲੋਕੇਸ਼ਨ ਚੈੱਕ ਕਰ ਮਾਰਦੀ ਵੀਰੇ ਲੋਕੇਸ਼ਨ ਦਿਖਾ ਰਹੀ ਆ ਟਾਵਰ ਕਿਹੜਾ ਹੋਗਾ ਆਪਣੇ ਦੋਲਾ ਰੋਡ ਹੈ ਕੋਈ ਛਟਕ ਹਾਂ ਉਹਦੀ ਫੋਟੋ ਜਿਹੜੀ ਉੱਥੇ ਵੀਰੇ ਉੱਥੇ ਦੀ ਲੋਕੇਸ਼ਨ ਦੱਸ ਰਿਹਾ ਫੋਨ ਠੀਕ ਹੈ ਜੀ ਰਾਤ ਨੂੰ ਮੈਨੂੰ ਰਾਤ ਨੂੰ ਜੋ ਆ ਸੀ ਰਪਟਾ ਲਖਾ ਦਿਜੀ ਰਾਤ ਨੂੰ ਰਪਟਾ ਲਖਾਈ ਅਸੀਂ ਅੰਕਲ ਜੀ ਨੂੰ ਅੱਧੇ ਘੰਟੇ ਬਾਅਦ ਫੋਨ ਆਇਆ ਪੁਲਿਸ ਸਟੇਸ਼ਨ ਚੋਂ ਮੇਰੇ ਹਸਬੰਦ ਨੇ ਮੇਰਾ ਨੰਬਰ ਦਿੱਤਾ ਸੀ ਕਹਿੰਦੇ ਬੇਟੇ ਤੁਸੀਂ ਉਹ ਨੰਬਰ ਤੇ ਫੋਨ ਨਾ ਕਰਿਓ ਵੀ ਜੇ ਫੋਨ ਬੰਦ ਹੋ ਗਿਆ ਲੋਕੇਸ਼ਨ ਨਹੀਂ ਪਤਾ ਲੱਗਣੀ ਆ ਆਪਾਂ ਨੂੰ ਮੈਂ ਕਿਹਾ ਠੀਕ ਅੰਕਲ ਜੀ ਮੈਂ ਨਹੀਂ ਫੋਨ ਕਰਦੇ ਮੈਂ ਨਾਲ ਦੀ ਆਪਣੇ ਮੇਰੇ ਹਸਬੰਦ ਹੈਗੇ ਸੀ ਮੰਦਰ ਚ ਮੈਂ ਕਿਹਾ ਦੇਖੋ ਜੀ ਤੁਸੀਂ ਫੋਨ ਨਾ ਕਰਿਓ ਫੋਨ ਬੰਦ ਹੋ ਗਿਆ ਲੋਕੇਸ਼ਨ ਨਹੀਂ ਪਤਾ ਲੱਗਣੀ ਨਹੀਂ ਆ ਆਪਾਂ ਨੂੰ ਠੀਕ ਹੈ ਜੀ ਉਸ ਤੋਂ ਬਾਅਦ ਚਲੋ ਸ਼ਾਸਤਰੀ ਨਾਮ ਸੀ ਉਹਨਾਂ ਨੇ ਕਹਤਾ ਵੀ ਸ਼ਾਸਤ ਠੀਕ ਹੈ ਸਵਿਚ ਆਫ ਜੇ ਸਵਿਚ ਆਫ ਫੋਨ ਹੋ ਗਿਆ ਤਾਂ ਲੋਕੇਸ਼ਨ ਹੀ ਪਤਾ ਲੱਗਣੀ ਤੁਸੀਂ ਇਹ ਲਾ ਲਓ ਜੀ ਇਹ ਗੱਲ ਹੋਈ ਆ 15 ਮਿੰਟਾਂ ਬਾਅਦ ਫੋਨ ਸਵਿਚ ਆਫ ਹੋ ਗਿਆ ਠੀਕ ਹੈ ਅੰਕਲ ਫੋਨ ਕੀਤਾ ਫੋਨ ਸਵਿਚ ਆਫ ਸੀ ਟੈਂਸ਼ਨ ਚ ਜੀ ਉਸ ਤੋਂ ਬਾਅਦ 5:30 ਵਜੇ ਸਹੀ ਫੋਨ ਔਨ ਹੋਇਆ ਦੁਬਾਰਾ ਦੁਬਾਰਾ ਫੋਨ ਔਨ ਹੋਇਆ ਠੀਕ ਹੈ ਉਸ ਤੋਂ ਬਾਅਦ ਅੰਕਲ ਜੀ ਅਸੀਂ ਬਸ ਉੱਤੇ ਨਹੀਂ ਹੈਗੇ ਸਾਰੀ ਰਾਤ ਜੀ ਅਸੀਂ ਗਏ ਮੰਦਿਰ ਗਏ ਅਸੀਂ ਕੈਮਰੇ ਦੇਖੇ ਅਸੀਂ ਜੀ ਪਹਿਲਾਂ ਤਾਂ ਜੀ ਤਿੰਨ ਫੈਕਟਰੀਆਂ ਨੇ ਤਿੰਨ ਫੈਕਟਰੀਆਂ ਦੇ ਕੈਮਰਾ ਚੈੱਕ ਕੀਤੇ ਉਹ ਰੋਡ ਤੇ ਨਹੀਂ ਆਇਆ ਉਹ ਰੋਡ ਤੇ ਨਹੀਂ ਆਇਆ ਉਹ ਮੰਦਰ ਦੇ ਵਿੱਚ ਹੀ ਸੀਗਾ ਫਿਰ ਅਸੀਂ ਜੀਐਸ ਫੈਕਟਰੀ ਵਾਲਿਆਂ ਦੇ ਕੈਮਰੇ ਚੈੱਕ ਕੀਤੇ ਉਹਨਾਂ ਦਾ ਸਿੱਧਾ ਫੋਕਸ ਹੀ ਗੇਟ ਤੇ ਪੈ ਰਿਹਾ ਉਹ ਅੰਦਰ ਸੀ ਜੀ ਉਹ ਤਿੰਨ ਵਾਰੀ ਇੱਕ ਵਾਰੀ ਬਸ ਬਾਹਰ ਆਇਆ ਉਸ ਤੋਂ ਬਾਅਦ ਉਸਨੇ ਸਕੂਟੀ ਸੈਟ ਕੀਤੀ ਹੈ ਸਕੂਟੀ ਸੈਟ ਕਰਨ ਤੋਂ ਬਾਅਦ ਉਹ ਅੰਦਰ ਚਲਾ ਗਿਆ ਉਸ ਤੋਂ ਬਾਅਦ ਬਾਹਰ ਨਹੀਂ ਆਇਆ ਇਹ ਕਹਿੰਦੇ ਨੇ 3 ਤੋਂ 4 ਵਜੇ ਤੋਂ ਬਾਅਦ ਉਹ ਬਾਹਰ ਚਲਾ ਗਿਆ ਸੀ ਪਰ ਮੁੜ ਕੇ ਆਇਆ ਨਹੀਂ ਇੱਥੇ ਗਿਆ ਚਾਬੀ ਫੜਾ ਗਿਆ ਉਹ ਬਾਹਰ ਹੀ ਨਹੀਂ ਆਇਆ ਜੀ ਉਹ ਉਹ ਮੰਦਰ ਦੇ ਵਿੱਚ ਹੀ ਸੀਗਾ ਮੰਦਰ ਦੇ ਵਿੱਚ ਹੀ ਸੀ ਤੁਸੀਂ ਕੈਮਰੇ ਚੈੱਕ ਕਰ ਲਓ ਜੀ ਐਸਸੀ ਫੈਕਟਰੀ ਦੇ ਜਾ ਕੇ ਚੈੱਕ ਕਰ ਲਓ ਕੈਮਰੇ ਤੁਹਾਨੂੰ ਸਾਰੇ ਪ੍ਰੂਫ ਮਿਲ ਜਣਗੇ ਅਸੀਂ ਉੱਥੇ ਬੈਠ ਕੇ ਵੀਰੇ ਤਸੱਲੀ ਬਖਸ਼ ਅਸੀਂ ਕੈਮਰੇ ਚੈੱਕ ਕੀਤੇ ਜੋਗਾ ਇਹ ਕਾਂਡ ਹੋਇਆ ਹੈ 3:20 ਮਿੰਟ ਤੇ ਸ਼ਾਸਤਰੀ ਦੇ ਕੈਮਰੇ ਬੰਦ ਹੋਏ ਨੇ 3:40 ਮਿੰਟ ਤੇ ਕੈਮਰੇ ਆਨ ਹੋ ਗਏ ਸੀਗੇ ਤੇ ਰਾਤ ਨੂੰ 10:00 10 ਵਜੇ ਤੋਂ ਲੈ ਕੇ 1 ਵਜੇ ਤੱਕ ਇਹਦੇ ਫਿਰ ਕੈਮਰੇ ਬੰਦ ਹੋਏ ਨੇ ਇਦੇ ਮੰਦਰ ਤੇ ਠੀਕ ਹੈ ਜੀ ਸਾਹਮਣੇ ਜੀ ਐਸ ਫੈਕਟਰੀ ਦੇ ਕੈਮਰੇ ਓਨ ਸੀ 24 ਆਵਰ ਕੈਮਰੇ ਓਨ ਰਹਿੰਦੇ ਨੇ ਅਸੀਂ ਉੱਥੇ ਬੈਠ ਕੇ ਤਸੱਲੀ ਬਖਸਾਰੀਆਂ ਵੀਡੀਓ ਚੱਕ ਕੇ ਕੀਤੀਆਂ ਮੇਰਾ ਭਰਾ ਬਾਹਰ ਨਹੀਂ ਆਇਆ ਉਦੋਂ ਬਾਅਦ ਸਾਰਾ ਕੁਝ ਪਰਮਾਨੰਦ ਕਰ ਰਿਹਾ ਜੀ ਪਰਮਾਨੰਦ ਨੂੰ ਮੂਰੇ ਕੀਤਾ ਆਇਆ ਸੀ ਅਸੀਂ ਜੀ ਫਿਰ ਅਸੀਂ ਗਏ ਮੰਦਰ ਦੇ ਵਿੱਚ ਮੰਦਰ ਦੇ ਵਿੱਚ ਜਾ ਕੇ ਜੀ ਮੇਰੇ ਹਸਬੰਦ ਨੇ ਥੱਪੜ ਲਾਇਆ ਜ਼ਰੂਰ ਉਹਦਾ ਇੱਕ ਪਰਮਾਨੰਦ ਹੈ ਜੋ ਸੱਚਾਈ ਹੋਊਗੀ ਮੈਂ ਉਹ ਬੋਲੂਗੀ ਠੀਕ ਹੈ ਜੀ ਵੀ ਤੁਹਾਨੂੰ ਦੱਸ ਦੇ ਸੁਦੀਪ ਕਿੱਥੇ ਆ ਉਹ ਕਹਿੰਦਾ ਮੈਨੂੰ ਨਹੀਂ ਪਤਾ ਇਕੋ ਦੇ ਨਾਲ ਚੰਦੂ ਇਹਦੇ ਇਹਦਾ પતિ ਜਾਂ ਸ਼ਾਸਤਰੀ ਤਾਂ ਮੇਰੇ ਹਸਬੰਦ ਨਾਲ ਔਖਾ ਔਖਾ ਹੋ ਰਿਹਾ ਜੋ ਥੱਪੜ ਮਾਰਿਆ ਕਹਿੰਦਾ ਹਾਂ ਤੂੰ ਬਦਮਾਸ਼ੀ ਦਿਖਾਣਾ ਵੀਰੇ ਮੈਂ ਮੂਰੇ ਹੋਈ ਮੈਂ ਕਿ ਬਦਮਾਸ਼ ਤੇ ਤੈਨੂੰ ਹੁਣ ਦਿਖਾਵਾਂਗੇ ਤੁਸੀਂ ਦਿਖਾ ਦੀ ਮੇਰਾ ਭਰਾ ਮਾਰ ਕੇ ਦਿਖਾਤੀ ਹੁਣ ਸਾਨੂੰ ਸਾਚਾ ਦੱਸੋ ਸਾਡਾ ਭਰਾ ਕਿੱਥੇ ਆ ਉਸ ਤੋਂ ਬਾਅਦ ਵੀਰੇ ਅਸੀਂ ਪੁਲਿਸ ਵਾਲਾ ਨੂੰ ਫੋਨ ਲਾਤਾ ਸੀ ਐਸਐਚਓ ਸਾਹਿਬ ਨੂੰ ਮੈਂ ਗੇਟ ਅਸੀਂ ਗੇਟ ਨਹੀਂ ਖੋਲਿਆ ਵੀ ਇਹ ਭੱਜ ਜਾਣਗੇ ਸਾਹਿਬ ਐਸਐਚਓ ਸਾਹਿਬ ਆ ਗਏ ਸੀ ਉਹ ਪਰਮਾਨੰਦ ਤੇ ਉਹ ਦੋਨੇ ਮੁੰਡਿਆਂ ਨੂੰ ਥਾਣੇ ਲਿਆਏ ਸੀ ਜੀ ਉਸ ਤੋਂ ਬਾਅਦ ਦੇਖੋ ਥਾਣੇ ਜਾ ਕੇ ਮੈਨੂੰ ਨਹੀਂ ਪਤਾ ਉਹ ਨਹੀਂ ਕੀਤੀ ਉਹਨੇ ਲਿਆ ਜੀ ਸ਼ਾਸਤਰੀ ਦਾ ਨਾਮ ਉਦੋਂ ਬਾਅਦ ਦੁਆਰਾ ਪੁਲਸ ਵਾਲੇ ਆਏ ਨੇ ਜੀ ਉਹ ਸਾਰੀ ਟੀਮ ਜਿਹੜੇ ਸ਼ਾਸਤਰੀ ਵਰਗੇ ਆਹਾਂ ਸੰਦੀਪ ਸਾਰੇ ਨੂੰ ਚੱਕ ਲਿਆ ਸੀ ਠੀਕ ਹੈ ਬਸ ਉਦੋਂ ਬਾਅਦ ਸੰਤੋਜੀ ਮੇਰਾ ਭਰਾ ਮਰਿਆ ਵੀ ਅੰਦਰੋਂ ਅੰਦਰੋਂ ਹੀ ਮਿਲੇ ਵੀਰੇ ਬਸ ਮੰਗ ਕੀ ਹੈ ਹੁਣ ਤੁਹਾਡੀ ਕੀ ਮੰਗ ਇਹ ਮੇਰੀ ਮੰਗ ਇਹ ਹੈ ਮੇਰੇ ਭਰਾ ਨੂੰ ਇਨਸਾਫ ਮਿਲਿਆ ਜਾਵੇ ਸ਼ਾਸਤਰੀ ਨੂੰ ਫਰਾਂਸੀ ਦੀ ਸਹਾਇਤਾ ਦਿੱਤੀ ਜਾਵੇ ਜੇ ਸਰਕਾਰ ਫਰਾਂਸੀ ਦੀ ਸਜ਼ਾ ਨਹੀਂ ਦੇ ਸਕਦੀ ਤਾਂ ਉਸ ਕੁੱਤੇ ਨੂੰ ਸ਼ਾਸਤਰੀ ਨੂੰ ਸਾਡੇ ਹਵਾਲੇ ਕਰਨ ਜਨਤਾ ਦੇ ਅਸੀਂ ਤਾਂ ਮੰਗ ਇਨਸਾਫ ਜੋ ਸਰਕਾਰ ਜਿੰਦਾਬਾਦ ਪੰਜਾਬ ਸਰੋਪ ਮੰਦਰ ਮੰਦਰਕਾਰ ਦਾ ਮਾਮਲਾ ਕੀ ਹੈ ਜੀ ਸਿਟੀ ਧੂਰੀ ਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜਿੱਥੇ ਦੌਲਾ ਫਾਟਕ ਦੇ ਨੇੜੇ ਬਗਲਾ ਮੁਖੀ ਮੰਦਰ ਚ ਇੱਕ ਨੌਜਵਾਨ ਸੁਦੀਪ ਕੁਮਾਰ ਉਮਰ ਕਰੀਬ 30 ਸਾਲ ਦੀ ਜਹਾ ਕਤਲ ਕਰ ਦਿੱਤਾ ਗਿਆ ਉਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਜਿਹੜੇ ਦੋ ਅਕਿਊਜ਼ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਸਾਡੇ ਕੋਲ ਇਨਫਾਰਮੇਸ਼ਨ ਆਈ ਸੀ ਕਿ ਲੜਕਾ ਮਿਸਿੰਗ ਹੈ ਉਹਦੇ ਫਾਦਰ ਨੇ ਦੱਸਿਆ ਕਿ ਇਹ ਪਹਿਲਾਂ ਵੀ ਜਿਹੜੇ ਦੋ ਅਕਿਊਜ਼ ਨੇ ਇਹ ਪਹਿਲਾਂ ਵੀ ਉਹਦੇ ਬੱਚੇ ਨਾਲ ਝਗੜਦੇ ਰਹਿੰਦੇ ਸੀ ਜੋ 10-12 ਸਾਲ ਤੋਂ ਉੱਥੇ ਮੰਦਿਰ ਚ ਹੀ ਰਹਿ ਰਹਿਆ ਸੀ ਕਿ ਅਸਤਨ ਨੂੰ ਰਹਿਣ ਨਹੀਂ ਦੇਣਾ ਤੇ ਆਹ ਫਿਰ ਉਹ ਇੱਕ ਦਿਨ ਪਹਿਲਾਂ ਮੰਦਿਰ ਨਹੀਂ ਆਇਆ ਸੀ ਇਸ ਸਬੰਧੀ ਉਸਨੇ ਦੱਸਿਆ ਕਿ ਤਿੰਨ-ਚਾਰ ਦਿਨ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਤੇ ਜਦੋਂ ਉਹ ਭਾਲ ਕਰਦਾ ਜਾ ਰਿਹਾ ਸੀ ਤਾਂ ਉਹਨੇ ਜਾ ਕੇ ਦੇਖਿਆ ਕਿ ਉੱਥੇ ਮੰਦਿਰ ਚ ਅਵਨਕੁੰਡ ਦੇ ਨੇੜੇ ਉਹਦੀ ਡੈੱਡ ਬੋਡੀ ਪਈ ਇਸ ਬੰਦੀ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ ਜਿਸ ਤੇ ਅਸੀਂ ਐਫ ਆਈ ਆਰ ਦਰਜ ਕਰਕੇ ਦੋਨੋਂ ਕਿਊਜ਼ ਨੂੰ ਅਰੈਸਟ ਕਰ ਲਿਆ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਵੇਂ ਜਿਵੇਂ ਫੈਕਟ ਸਾਹਮਣੇ ਆਉਣਗੇ ਉਵੇਂ ਲਾ ਅਨਸਾਰ ਜਿਹੜੀ ਕਾਰਵਾਈ ਬਣਦੀ ਹੈ ਉਹ ਮਚ ਲਿਆਂਦੀ ਹੈ। ਪਰਿਵਾਰ ਨੇ ਕੁਝ ਐਲੀਗੇਸ਼ਨ ਜਿਹੜੇ ਲਾਏ ਆ ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਰਿਆਂ ਨੂੰ ਤਫਤੀਸ਼ ਚ ਚੰਗੀ ਤਰ੍ਹਾਂ ਅੜਤਾਲ ਕੀਤੀ ਜਾ ਰਹੀ ਹੈ। ਫਿਰ ਕੀ ਹੈ ਬੜੀ ਦਾ ਮਾਮਲਾ? ਨਹੀਂ ਇਸ ਬਾਰੇ ਹਜੇ ਕੁਝ ਵੀ ਕਲੀਅਰ ਨਹੀਂ ਹੋਇਆ। ਐਦਾਂ ਦੀ ਕੋਈ ਗੱਲ ਲੱਗ ਨਹੀਂ ਰਹੀ ਨਾ ਕੋਈ ਐਂਗਲ ਸਾਹਮਣੇ ਆ ਰਿਹਾ। ਸੋ ਉਹਨਾਂ ਪਰਿਵਾਰ ਕਹਿ ਰਿਹਾ ਵੀ ਇਹਨਾਂ ਨੇ ਪਹਿਲਾਂ ਇਹ ਤਿੰਨ ਕਤਲ ਕੀਤੇ ਵੇਲੇ ਅਜੇ ਤੱਕ ਇਹ ਇਹਦੀ ਕੋਈ ਗੱਲ ਨਹੀਂ ਸਾਹਮਣੇ ਆਈ ਫਿਰ ਵੀ ਅਸੀਂ ਪੜਤਾਲ ਕਰ ਰਹੇ ਹਾਂ ਜਿਹੜੇ ਜਿਹੜੇ ਫੈਕਟਸ ਸਾਹਮਣੇ ਆਉਣਗੇ ਉਹਦੇ ਬਾਰੇ ਜਾਣੂ ਹੋ